ਕਿ ਪੂਰੀ ਗਲੀ ਛੱਡ ਕੇ ਅਖੀਰ ਦੇ ਵਿੱਚ ਬੰਦ ਗਲੀ ਦੇ ਵਿੱਚੋਂ ਕੰਮ ਕਰਕੇ ਗਏ ਔਰ ਬੱਚੇ ਬਾਹਰ ਖੇਲਦੇ, ਬੱਚਿਆਂ ਦਾ ਬਚਾਅ ਹੋ ਗਿਆ ਭਾਜੀ, ਕੋਈ ਬੱਚਾ ਨਹੀਂ ਥੱਲੇ ਦਿੱਤਾ ਇਹਨਾਂ ਨੇ।
ਸੰਘਣਾ ਏਰੀਆ ਨਾਲੇ।
ਮੈਂ ਉਹੀ ਚੀਜ਼ ਕਹਿ ਰਹੀ ਹਾਂ ਕਿ ਦੇਖੋ, ਆਪਣਾ ਬੱਚਾ ਬਚ ਗਿਆ।
ਛੋਟੇ ਛੋਟੇ ਬੱਚੇ ਸੀਗੇ ਬਾਹਰ ਖੇਲਦੇ, ਬੱਚਿਆਂ ਨੇ ਚੀਕਾਂ ਮਾਰੀਆਂ ਜਿਸ ਹਿਸਾਬ ਨਾਲ ਮੋਟਰਸਾਈਕਲ ਲੈ ਕੇ ਗਏ ਉਹ।
ਹੂੰ।
ਬੱਚੇ ਵੀ ਮਗਰ ਦੌੜੇ ਉਹਨਾਂ ਦੇ, ਪਤਾ ਨਹੀਂ ਕੀ ਗੱਲ ਏਡੀ ਤੇਜ਼ ਕਿਉਂ ਲਗੇ।
ਅੱਛਾ ਜੀ।
ਔਰ ਕਿੱਡੀ ਲੰਬੀ ਗਲੀ, ਅਖੀਰ ਦੇ ਵਿੱਚੋਂ ਭਾਜੀ ਇਹ ਕੰਮ ਕਰਕੇ ਗਏ ਹੈ।
ਕੀ ਭਾਜੀ, ਕਿਵੇਂ ਦੇਖ ਰਹੇ ਹੋ ਕਿ ਮਾਹੌਲ ਜਿਹੜਾ ਵਿਗੜਦਾ ਹੋਇਆ ਦਿਖਾਈ ਦੇ ਰਿਹਾ?
ਕਿੱਦਾਂ ਦੇਖ ਰਹੇ ਹੋ ਭਾਜੀ ਹਾਲੇ?
ਭਾਜੀ, ਬੰਦ ਗਲੀ ਦੇ ਵਿੱਚ ਵੀ ਬੰਦਾ ਰਹਿ ਕੇ ਨਹੀਂ ਸੇਫ ਹੈਗਾ ਤੇ ਖੁੱਲੀਆਂ ਗਲੀਆਂ ਦੇ ਵਿੱਚ ਬੰਦਾ ਉੱਦਾਂ ਹੀ ਨਹੀਂ ਬੰਦਾ ਹੈਗਾ ਸੇਫ ਕਿਸੇ ਪਾਸੇ।
ਹੂੰ ਹੂੰ ਕਿਉਂਕਿ ਤੁਸੀਂ ਕਹਿ ਰਹੇ ਹੋ ਪੰਦਰਾਂ ਮਿੰਟ ਚ ਪਹਿਲਾਂ ਦੀ ਗੱਲ ਹੈ ਜੋ ਵੀ ਗੱਲ।
ਪੰਦਰਾਂ ਤੋਂ ਵੀਹ ਮਿੰਟ ਪਹਿਲੇ ਦੀ ਗੱਲ ਹੈ ਭਾਜੀ ਪੂਰੀ।
ਹੂੰ ਹੂੰ ਠੀਕ ਹੈ।
ਹੁਣ ਭਾਜੀ ਮੌਕੇ ਤੇ ਪੁਲਿਸ ਨੂੰ ਫੋਨ ਕੀਤਾ ਗਿਆ ਜੀ?
ਪੁਲਿਸ ਨੂੰ ਫੋਨ ਕਰ ਦਿੱਤਾ ਭਾਜੀ,
ਹਾਂਜੀ, ਕੀ ਕਹਿੰਦੇ ਭਾਜੀ?
ਉਹ ਉਹਨਾਂ ਨੇ ਆਨਲਾਈਨ ਕੰਪਲੇਂਟ ਲੈ ਲਈ ਹੈ।
ਓਕੇ,
ਅੱਛਾ ਜੀ,
ਬਾਕੀ ਕਹਿੰਦੇ ਅਸੀਂ ਆ ਰਹੇ ਹਾਂ, ਮੌਕੇ ਦੇ ਉੱਤੇ ਦੇਖ ਲੈਂਦੇ ਹਾਂ।
ਠੀਕ ਹੈ।
ਠੀਕ।
ਉਹ-
ਹੂੰ। ਭਾਬੀ ਬਾਹਰ ਦੌੜੇ।
ਬਿਲਕੁਲ
ਮੈਨੂੰ ਤਾਂ ਇਹ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਚਿੱਟਾ ਪੀਣ ਵਾਲਿਆਂ ਤੇ ਵੱਧ ਤੋਂ ਵੱਧ ਨੱਥ ਪਾਈ ਜਾਵੇ।
ਬਿਲਕੁਲ। ਹੂੰ ਹੂੰ
ਠੀਕ ਹੈ ਜੀ। ਇੱਕ ਮਿਹਨਤਦਾਰ ਬੰਦਾ ਸਵੇਰੇ ਕੰਮ ਤੇ ਜਾ ਕੇ ਆ ਕੇ ਉਹਦੇ ਲਈ ਮੋਟਰਸਾਈਕਲ ਲੈਣਾ ਬਹੁਤ ਔਖਾ।
ਹੂੰ ਕਿਉਂਕਿ ਅੱਜ ਦੇ ਟਾਈਮ 'ਚ ਲੱਖ ਸਵਾ ਲੱਖ ਰੁਪਏ ਦਾ ਮੋਟਰਸਾਈਕਲ ਹੀ ਹੋ ਗਿਆ।
ਹਾਂਜੀ ਭਾਜੀ, ਇੱਕ
ਹੂੰ
ਪੌਣਾ ਘੰਟਾ ਹੋ ਗਿਆ ਪੁਲਿਸ ਨੂੰ ਫੋਨ ਕੀਤਾ ਹੋਇਆ ਤੇ ਪੁਲਿਸ ਅਜੇ ਤੱਕ ਨਹੀਂ ਆਈ।
ਬੰਦਾ ਇੱਕ ਬੰਦਾ ਮਿਹਨਤ ਕਰਨ ਵਾਲਾ ਭਾਜੀ, ਉਹਦੇ ਵਾਸਤੇ ਮੋਟਰਸਾਈਕਲ ਵੀ ਕਾਰ ਦੀ ਤਰ੍ਹਾਂ, ਠੀਕ ਹੈ ਜੀ, ਬਹੁਤ ਮਿਹਨਤ ਕਰਕੇ ਚੀਜ਼ ਲਈ ਜਾਂਦੀ ਹੈ।
ਹੂੰ ਪਰ ਇਹੋ ਜਿਹੇ ਅਨਸਰਾਂ ਦੇ ਕੀ?
ਭਾਜੀ ਚਿੱਟਾ ਸੌ ਗੱਲਾਂ ਦੀ ਇੱਕ ਗੱਲ, ਕੋਈ ਮੇਰੇ ਵਰਗਾ ਇਹ ਕੰਮ ਤਾਂ ਕਰੇਗਾ ਨਹੀਂ।
ਹੂੰ ਹੂੰ ਨਸ਼ਾ। ਹੂੰ ਹੂੰ
ਠੀਕ ਹੈ ਜੀ। ਇਹ ਜਿਹੜਾ ਵੀ ਕੰਮ ਕਰੇਗਾ ਭਾਜੀ, ਇਹ ਨਸ਼ੇ ਵਾਲਾ ਬੰਦਾ ਵਾ। ਕੋਈ ਆਮ ਬੰਦਾ, ਕੋਈ ਜੈਨੂਅਨ ਬੰਦਾ ਇਹ ਚੀਜ਼ ਨਹੀਂ ਕਰਦਾ ਭਾਜੀ,
ਅੱਛਾ ਜੀ।
ਨਹੀਂ,
ਕੰਮ ਕਾਜ ਵਾਲਾ ਨਹੀਂ ਕਰਦਾ ਭਾਜੀ। ਆਹ ਮੇਰੀ ਵਾਈਫ ਹੈ, ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਨੂੰ ਧੱਕਾ ਮਾਰਿਆ ਉਹਨਾਂ ਨੇ।
ਵਾਈਫ ਨਾਲ, ਹਾਂਜੀ। ਹਾਂਜੀ ਮੈਡਮ, ਕੀ ਗੱਲਬਾਤ ਹੋਈ ਸੀ ਸਾਰੀ?
ਅਭੀ ਉਹ ਕਾਫੀ ਦੇਰ ਦੇ ਮਤਲਬ ਇੱਥੇ ਘੁੰਮ ਰਹੇ ਸੀ, ਬਟ ਮੈਨੂੰ ਇਹੀ ਸੀਗਾ ਕਿ ਨਾਰਮਲੀ ਜਿੱਦਾਂ ਕਿਰਾਏਦਾਰ ਹੈਗੇ ਆ ਇਹ, ਕਿ ਘੁੰਮ ਰਹੇ ਆ, ਬਟ ਜਿੰਨੀ ਦੇਰ ਮੈਂ ਗੇਟ ਓਪਨ ਕੀਤਾ, ਉਹ ਸਟਾਰਟ ਕਰਕੇ ਭੱਜ ਗਿਆ।
ਕੋਈ ਹੋਊਗਾ, ਕੋਈ ਆਇਆ ਹੋਊਗਾ। ਹਾਂਜੀ ਹਾਂਜੀ।
ਔਰ ਇੱਕ
ਅੱਛਾ ਜੀ।
ਅੱਛਾ ਜੀ,
ਮੈਂ ਕਾਫੀ ਦੇਰ ਤੱਕ ਫੜਿਆ, ਬਟ ਉਹਨੇ ਇੰਨੀ ਜ਼ੋਰ ਦੀ ਮੈਨੂੰ ਧੱਕਾ ਮਾਰਿਆ ਕਿ ਮੇਰੇ ਕੋਲ ਮਤਲਬ ਨਹੀਂ ਫੜਿਆ ਗਿਆ ਉਹ।
ਹੂੰ ਕੀ
ਔਰ ਕਾਫੀ
ਅੱਛਾ ਜੀ।
ਮੈਡਮ ਕੋਈ ਹਥਿਆਰ ਵਗੈਰਾ ਵੀ ਸੀ ਕੋਈ ਹੋ ਸਕਦਾ?
ਨਹੀਂ, ਹਥਿਆਰ ਨਹੀਂ ਸੀਗੇ ਉਹਨਾਂ ਕੋਲ।
ਓਕੇ ਓਕੇ।
ਬਾਕੀ ਜਿਹਨੂੰ
ਪਹਿਲੇ ਪਹਿਲੇ
ਕਿ
ਫੜਿਆ ਸੀ ਉਹਦੇ ਕੋਲ ਤਾਂ ਨਹੀਂ ਨਹੀਂ ਮੈਂ ਦੇਖਿਆ ਹੀ ਨਹੀਂ, ਮੈਂ ਇਹ
ਕਦੇ ਉਹਨਾਂ ਨੂੰ ਦੇਖਿਆ ਇਸ ਗਲੀ ਦੇ ਵਿੱਚ?
ਕਿੱਦਾਂ ਦੇਖਦੇ ਮੈਡਮ, ਹਾਲੇ ਥੋੜਾ ਟਾਈਮ ਛੇ ਤੋਂ ਸਾਢੇ ਸੱਤ ਵਜੇ ਹਾਲੇ,
ਸ਼ਕਲ ਮੈਂ ਉਹਨਾਂ ਦੀ ਦੇਖ ਹੀ ਨਹੀਂ ਪਾਈ।
ਅਜੇ ਮੈਡਮ ਹਨੇਰਾ ਵੀ ਨਹੀਂ ਪਿਆ
ਹਨੇਰਾ ਵੀ ਨਹੀਂ ਹੋਇਆ ਕੁਛ,
ਹਾਂਜੀ, ਦੇਖ ਲਓ।
ਤਾਂ ਵੀ,
ਜਦ ਕਿ ਗਲੀ ਵੀ
ਹਾਂ,
ਕਿਉਂਕਿ ਹੂੰ ਸੰਗਣੀ।
ਥੋੜੀ ਉਨਵੀਂ ਹੈਗੀ ਹੈ, ਉਹ ਬੰਦ ਆ।
ਹਾਂਜੀ।
ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਕਿ ਦੇਖ ਲਓ, ਮਤਲਬ ਇਨਸਾਨ ਸੇਵ ਹੀ ਨਹੀਂ, ਔਰ thank God ਕਿ ਬੱਚਾ ਕੋਈ ਇਦਾਂ ਨਹੀਂ ਹੋਇਆ।
ਹੂੰ ਜੀ।
ਆਹ ਦੇਖੋ, ਆਹ
ਹੂੰ।
ਛੋਟੇ ਛੋਟੇ ਬੱਚੇ ਦੇਖੋ ਇਦਾਂ ਖੇਲ ਰਹੇ ਆ।
ਛੋਟੇ ਛੋਟੇ ਬੱਚੇ, ਐਦਾਂ ਦੇ ਬੱਚੇ ਗਲੀ ਇੱਥੇ ਗਲੀ 'ਚ ਖੇਲ ਰਹੇ ਬੱਚਿਆਂ ਦਾ।
ਹਾਂ, ਇਦਾਂ ਦੇ ਤੇ ਇਨਸਾਨ ਇੱਕ ਬੱਚੇ ਨੂੰ ਵੀ ਕਿਡਨੈਪ ਕਰ ਹੀ ਸਕਦੇ ਆ, ਅਗਰ
ਬੱਚਿਆਂ ਨੂੰ ਬੱਚਿਆਂ ਨੂੰ ਸਾਈਡ ਤੇ ਕਰ ਦਿਓ।
ਹੂੰ ਮੈਡਮ, ਲੱਗਦਾ ਕਿ
ਬਾਈਕ ਲੈ ਬਾਈਕ ਦੇ ਪਿੱਛੇ ਇੰਨਾ।
ਬੱਚਿਆਂ ਨੂੰ ਸਾਈਡ ਤੇ ਕਰ ਦਿਓ, ਬੱਚੇ ਦਿਖਾਣੇ ਨਹੀਂ ਛੋਟੇ।
ਘਰ ਘਰਾਂ ਦੇ ਬਾਹਰ ਵੀ ਨਹੀਂ ਅਹ, ਲੋਕ ਸੇਫ?
ਹਾਂਜੀ, ਨਹੀਂ ਸੇਵਾ ਜੀ, ਬਿਲਕੁਲ ਵੀ ਸੇਫ ਨਹੀਂ ਆ ਜੀ।
ਹੂੰ
ਹਾਂਜੀ, ਨਹੀਂ ਸੇਵਾ।
ਹੂੰ ਭਾਜੀ, ਕੀ ਕਹਿਣਾ
ਹਾਂਜੀ।
ਕੀ ਮੰਗ ਮੰਗਦੇ ਪ੍ਰਸ਼ਾਸਨ ਤੋਂ ਮੈਡਮ?
ਚਾਹੁੰਦੇ ਹੋ? ਹਾਂਜੀ।
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਕਰਦੇ ਆ ਕਿ ਇਹ ਮਤਲਬ ਸੇਫਟੀ ਕੀਤੀ ਜਾਵੇ, ਨਸ਼ਾ ਬੰਦ ਕਰਵਾਇਆ
ਹੂੰ।
ਹੂੰ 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 ਹੂੰ
ਜਾਵੇ, ਔਰ ਇਸ ਰੀਜ਼ਨ ਨਾਲ ਹੀ ਹੋ ਰਿਹਾ ਜਿੱਦਾਂ ਮੇਰੇ ਹਸਬੰਡ ਦੱਸ ਰਿਹਾ ਜੀ।
ਜਿਹੜਾ ਕਿ ਹਾਲੇ ਘਰੋਂ ਬਾਹਰੋਂ ਮੋਟਰਸਾਈਕਲ ਚੱਕਿਆ ਗਿਆ, ਘਰੋਂ ਛ- ਘਰ ਛੱਡ ਕੇ ਵੀ ਜਾਣਾ ਬੜਾ ਮੁਸ਼ਕਲ ਹੋ ਰਿਹਾ, ਲੱਗਦਾ ਨਹੀਂ
ਹੂੰ
ਹਾਂਜੀ, ਉਹੀ ਤਾਂ ਕਹਿ ਰਹੇ ਆ ਜੀ।
ਕੁਛ ਏਦਾਂ ਦਾ?
ਹਾਂਜੀ, ਬਿਲਕੁਲ ਜੀ,
ਹਾਲੇ ਤੱਕ ਪੁ-
ਨਾ ਗਲੀ ਗਲੀ ਵੀ
ਸੇਫ ਹੀ ਨਹੀਂ ਹੈ।
ਭਾਜੀ, ਮੈਂ ਇਹ ਸਵਾ ਸੱਤ ਵਜੇ
ਬੜੀ ਲੰਬੀ ਹੈ, ਕਿਸੇ ਨੇ ਫੜਨ ਦੀ ਕੋਸ਼ਿਸ਼ ਨਹੀਂ ਕੀਤੀ?
ਸਰ, ਗਲੀ 'ਚ ਕੋਈ
ਦੀ ਗੱਲਬਾਤ ਹੋਈ ਹੈ ਜੀ।
ਹੂੰ
ਸੀਗਾ ਹੀ ਨਹੀਂ, ਗਲੀ 'ਚ ਸਿਰਫ ਬੱਚੇ ਸੀਗੇ, ਵੱਡਾ ਕੋਈ ਵੀ
ਇਹ ਟਾਈਮ ਦੇਖ ਲਓ, ਅੱਠ ਵੱਜ ਕੇ ਨੌਂ ਮਿੰਟ ਹੋ ਗਏ ਆ
ਹੂੰ
ਨਹੀਂ ਸੀਗਾ।
ਤੇ ਹਲੇ ਤੱਕ ਭਾਜੀ ਪੁਲਿਸ ਵਾਲਿਆਂ ਨੂੰ ਦੋ ਵਾਰੀ ਮੈਂ ਫੋਨ ਕਰ ਚੁੱਕਾ, ਹਲੇ ਤੱਕ ਪੁਲਿਸ ਨਹੀਂ ਆਈ ਜੀ।
ਹੂੰ ਹੂੰ
ਹਾਂਜੀ, ਦੇਖੋ ਪੁਲਿਸ ਵੀ ਨਹੀਂ ਆਈ ਹਲੇ ਤੱਕ।
ਇੱਕ ਵਾਰੀ ਭਾਜੀ ਕਾਲ ਲਾਈਓ ਸਾਡੇ ਸਾਹਮਣੇ।
ਠੀਕ ਹੈ ਜੀ। ਹਲੋ ਭਾਜੀ।
ਥਾਣਾ ਕਿਹੜਾ ਲੱਗਦਾ ਸਰ?
ਭਾਜੀ, ਭਾਰਗੋ ਕੈਂਪ ਹੈ ਜੀ।
ਸੋ ਇਸ ਵੇਲੇ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ
ਮੈਂ ਪਹਿਲਾਂ ਸੌ ਨੰਬਰ ਕਾਲ ਕੀਤੀ ਹੈ ਜੀ, ਉਹ ਕਹਿੰਦੇ ਇੱਕ ਸੌ ਬਾਰਾਂ ਤੇ ਕਰੋ। ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਜੀ।
ਅਵਤਾਰ ਨਗਰ ਜ਼ੀਰੋ ਨੰਬਰ ਗਲੀ ਵਿੱਚ।
ਠੀਕ ਹੈ ਜੀ। ਉਹ ਕਹਿੰਦੇ ਤੁਹਾਡੀ ਆਲਰੇਡੀ ਕੰਪਲੇਂਟ ਹੋ ਗਈ ਹੈ ਜੀ।
ਸੋ ਸ਼ਾਮ ਪੈਂਦਿਆਂ ਹੀ ਜਿਹੜਾ ਹੈ, ਇਹ ਵਿਅਕਤੀ ਦਾ ਜਿਹੜਾ ਮੋਟਰਸਾਈਕਲ ਜਿਹੜਾ ਬਾਹਰੋਂ ਘਰੋਂ ਬਾਹਰੋਂ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਨੇ ਦੋ ਵਿਅਕਤੀ।
ਆਹ ਤੁਹਾਨੂੰ ਮੈਂ ਟਾਈਮ ਦਿਖਾ ਦਿੰਦਾ, ਥੋੜੇ ਟਾਈਮ ਹੀ ਹੋਇਆ ਗੱਲ ਕੀਤੇ ਭਾਜੀ। ਇੱਕ ਸੌ ਬਾਰਾਂ ਨੰਬਰ ਤੇ ਭਾਜੀ ਆ ਸੱਤ ਵਜੇ ਅਠਵੰਜਾ ਮਿੰਟ ਤੇ ਗੱਲ ਹੋਈ, ਅੱਠ ਦਸ ਹੋ ਗਏ ਆ ਜੀ। ਹੁਣੇ ਗੱਲ ਕੀਤੀ ਸੀ, ਕਹਿੰਦੇ ਥੋੜੀ ਦੇਰ ਚ ਆ ਰਹੇ ਤੁਹਾਡੇ ਕੋਲ ਥਾਣੇ ਵਾਲੇ ਜੀ।
ਸੋ ਇਹਨਾਂ ਦਾ ਵਾਈਫ ਦਾ ਇਹ ਕਹਿਣਾ ਹੈ ਕਿ ਜਿਹੜਾ
ਨਹੀਂ ਭਾਜੀ, ਜੇ ਕੋਈ ਏਦਾਂ ਹੀ ਕੋਈ ਵੱਡੀ ਵਾਰਦਾਤ ਹੋ ਜਾਂਦੀ ਹੈ, ਉੱਥੇ ਵੀ ਏਦਾਂ ਐਕਸਕਿਊਜ਼ ਆਉਂਦੇ ਆ ਜੀ।
ਭਾਜੀ, ਮੈਂ ਸ਼ੁਕਰਗੁਜ਼ਾਰ ਕਰਦਾ ਰੱਬ ਦਾ ਕਿ ਉਹਨਾਂ ਨੇ ਮੇਰੀ ਵਾਈਫ ਦੇ ਕੋਈ ਸੱਟ ਨਹੀਂ ਮਾਰੀ।
ਜੇ ਕੋਈ ਜਿੱਦਾਂ ਕਿ ਤੁਸੀਂ ਦੱਸਦੇ ਹੋ ਕਿ ਜਿਹੜਾ ਮੋਟਰਸਾਈਕਲ ਬੜੀ ਸਪੀਡ ਨਾਲ ਲੈ ਗਏ ਆ, ਬੱਚੇ ਤੁਸੀਂ ਦੱਸਦੇ ਖੇਡਦੇ ਪਏ ਆ।
ਭਾਜੀ, ਮੈਂ ਕਹਿੰਦਾ ਮੈਂ ਮੈਂ ਤੁਹਾਨੂੰ ਵੀਡੀਓ ਪ੍ਰੂਫ ਦਿੰਨਾ ਕਿ ਉਹਨਾਂ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ,
ਹੂੰ।
ਹੂੰ
ਹੂੰ।
ਸ਼ੁਕਰ ਕਰੋ ਉਹ ਡਿੱਗੀ ਨਹੀਂ
ਹੂੰ।
ਲ-
ਜਾਂ ਉਹਦੇ ਸੱਟ ਨਹੀਂ ਲੱਗੀ।
ਹੂੰ।
ਜਾਂ ਕੋਈ ਹਥਿਆਰ ਨਹੀਂ ਕੋਈ ਮਾਰਿਆ।
ਠੀਕ ਹੈ ਜੀ। ਜਾਂ ਕੋਈ ਹਥਿਆਰ ਨਹੀਂ ਜਾਂ ਕੁਝ ਨਹੀਂ ਸੀਗਾ।
ਹੂੰ ਹੂੰ
ਹੂੰ।
ਠੀਕ ਹੈ ਜੀ। ਮੈਂ ਕਹਿੰਦਾ ਸ਼ੁਕਰਗੁਜ਼ਾਰ ਹਾਂ, ਗਲੀ ਚ ਇੰਨੇ ਬੱਚੇ ਖੇਡਦੇ ਸਾਡੇ।
ਪਰ ਕਿਵੇਂ ਦੇਖਦੇ ਹੋ ਕਿ ਪਾਈ ਪਾਈ ਜੋੜ ਕੇ ਬੰਦਾ ਆਪਣਾ ਘਰ ਦਾ ਸਮਾਨ ਬਣਾਉਂਦਾ ਹੈ, ਵਾਹੀਕਲ ਬਣਾਉਂਦਾ ਹੈ, ਪਰ ਇਹੋ ਜਿਹੇ ਅਨਸਰ ਇੱਕ ਮਿੰਟ 'ਚ ਤਬਾਹ ਕਰ ਜਾਂਦੇ ਚੀਜ਼ ਨੂੰ?
ਭਾਜੀ, ਮੈਂ ਤਾਂ ਪੁਲਿਸ ਅੱਗੇ ਇਹੀ ਗੁਜ਼ਾਰਿਸ਼ ਕਰ ਸਕਦਾ ਜੀ, ਇੱਕ ਮਿਹਨਤਦਾਰ ਬੰਦੇ ਆ ਆਪਾਂ।
ਹੂੰ ਹੂੰ
ਠੀਕ ਹੈ ਜੀ। ਜਿੱਥੋਂ ਤੱਕ ਹੋ ਸਕਦਾ ਕਿ ਇਹ ਬਾਈਕ ਸਾਨੂੰ ਵਾਪਸ ਮਿਲ ਜੇ, ਅਸੀਂ ਤਾਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਇਹਨਾਂ ਦੇ, ਕਿਉਂਕਿ ਇਹ ਉਹਨਾਂ ਦੇ ਹੱਥ ਪੀ ਬੀ ਜ਼ੀਰੋ ਅੱਠ ਹੈ ਜੀ, ਈ ਏ ਨੰਬਰ ਆ ਬਾਈ ਜ਼ੀਰੋ ਦੋ, P B ਜ਼ੀਰੋ ਅੱਠ E A ਦੋ ਜ਼ੀਰੋ ਦੋ, ਸਿਲਵਰ ਕਲਰ, ਸਪਲੈਂਡਰ ਪਲੱਸ।
ਹੂੰ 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 ਇੱਕ ਵਾਰੀ ਨੰਬਰ ਦੱਸ ਦਿਓ ਆਪਣਾ ਬਾਈਕ ਦਾ ਜਿਹੜਾ ਨੰਬਰ। ਹੂੰ ਹੂੰ ਕਿਹੜਾ ਕਲਰ? ਹੂੰ ਓਕੇ ਓਕੇ,
ਠੀਕ ਹੈ ਜੀ।
ਕਿਹੜਾ ਮਹੱਲਾ ਭਾਜੀ ਆਪਣਾ ਪੈਂਦਾ?
ਭਾਜੀ, ਇਹ ਨਿਊ ਸਰਾਜਗੰਜ ਹੈ ਜੀ।
ਨੰਬਰ ਵੀ ਦੱਸ ਦਿਓ ਜੇ ਕਿਸੇ ਨੂੰ ਮਿਲ ਜਾਵੇ।